ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਰੈਸਪੀ। ਇਹ ਰੈਸਪੀ ਬਹੁਤ ਹੀ ਇੰਪੋਰਟੈਂਟ ਆ ਤੇ ਆਪਾਂ ਪਹਿਲੀ ਵਾਰ ਬਣਾਉਣੀ ਆ। ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਕੈਮਰੇ 'ਚ ਆਪਣੀ ਵੀਡੀਓ 'ਚ ਕੀ ਦਿਖਾਈ ਦੇ ਰਿਹਾ ਤੁਹਾਨੂੰ। ਇਹ ਹੈਗੀ ਆ ਵੀ ਜਿੱਦਾਂ ਛੋਲਿਆਂ ਦੀ ਦਾਲ, ਚਣਿਆਂ ਦੀ। ਉਹ ਆਪਾਂ ਭੇਤੀ ਸੀ 5-6 ਘੰਟੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਪੜੇ 'ਚ ਕੱਢ ਲਿਆ ਤੇ ਕੱਪੜੇ ਤੋਂ ਕੱਢਣ ਤੋਂ ਬਾਅਦ ਇਹਨੂੰ ਆਪਾਂ ਇਹਦਾ ਪਾਣੀ ਜਿਹਾ ਸੁਕਾ ਲੈਣਾ ਇੱਦਾਂ। ਤੇ ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ ਤੇ ਐਂਡ ਤੱਕ ਜ਼ਰੂਰ ਦੇਖੋ ਮੇਰੀ ਵੀਡੀਓ ਨੂੰ, ਪਰ ਸਕਿੱਪ ਨਾ ਕਰਿਓ। ਤੇ ਅੱਜ ਦੀ ਆਪਾਂ ਨਵੀਂ ਰੈਸਪੀ ਤੇ ਫਸਟ ਟਾਈਮ ਟਰਾਈ ਕਰਨ ਲੱਗੇ ਹਾਂ। ਤੇ ਜਿੱਦਾਂ ਦਾ ਵੀ ਕੋਈ ਵਿਊ ਆਊਗਾ, ਵਧੀਆ ਬਣੂਗੀ, ਰਿਵਿਊ ਤੁਹਾਨੂੰ ਜ਼ਰੂਰ ਦੇਵਾਂਗੇ ਇਹਦਾ। ਤੇ ਇਹ ਦਾਲ ਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਲੈਣਾ ਤੇ ਇੱਦਾਂ ਕਰਕੇ ਇਹਨੂੰ ਨਾ ਇਹਦੇ ਪਾਣੀ ਦਾਲ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਆ ਤੇ ਜਦ ਕਿ ਇਹਦਾ ਮਤਲਬ ਥੋੜ੍ਹੀ ਸੁੱਕ ਜਾਵੇ ਤੇ ਇਹ ਬਣਾਵਾਂਗੇ ਇਹਨੂੰ ਆਪਾਂ ਨੂੰ ਅੱਜ ਇਸ ਦਾਲ ਨੂੰ। ਤੇ ਕਿਸ ਤਰੀਕੇ ਨਾਲ ਬਣਾਉਣੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹਦੇ ਵਿੱਚ ਆਪਾਂ ਕੀ ਕੀ ਆਈਟਮਾਂ ਪਾਉਣੀਆਂ ਨੇ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਟਮਾਟਰ ਵੀ ਪਾਉਣੇ ਆ, ਦੋ ਲਿਆ। ਇਸ ਵੀ ਆਪਾਂ ਇਹਦੇ 'ਚ ਇਸ ਦਾਲ 'ਚ ਪਾਵਾਂਗੇ ਆ ਸ਼ਿਮਲਾ ਮਿਰਚਾਂ ਤੇ ਨਾਲ ਪਾਵਾਂਗੇ ਪਿਆਜ਼ ਇਸ ਤਰੀਕੇ ਨਾਲ ਤੇ ਦੋ ਪਾਵਾਂਗੇ ਟਮਾਟਰ ਤੇ ਜੇ ਆਪਾਂ ਹਰੀ ਮਿਰਚ ਤੁਸੀਂ ਆਪਣੇ ਸਵਾਦ ਪਾ ਸਕਦੇ ਆ। ਤੇ ਹੁਣ ਤੁਸੀਂ ਦੇਖਦੇ ਹੋਵੋਗੇ ਕਿ ਆਹ ਹਰੀ ਮਿਰਚ ਦੇ ਦਾਲ ਨਾਲ ਕੀ ਕਨੈਕਸ਼ਨ ਹੈ, ਇਹ ਤੁਹਾਨੂੰ ਅਸੀਂ ਬਾਅਦ 'ਚ ਦਿਖਾਵਾਂਗੇ। ਅਸੀਂ ਵੀ ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ। ਹਰੀ ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ, ਹਰੀ ਵੀ ਪਾ ਸਕਦੇ ਜਿੰਨੀ ਜਿੰਨੀ ਖਾਣੀ ਹੋਵੇ, ਵੈਸੇ ਹਰੀ ਪਾ ਵਧੀਆ ਰਹਿੰਦਾ ਬੰਦਾ। ਤੇ ਜੇ ਤੁਸੀਂ ਲਾਲ ਵੀ ਪਾਉਣੀ, ਤੁਸੀਂ ਲਾਲ ਵੀ ਪਾ ਸਕਦੇ, ਜਿੰਨਾ ਬੰਦਾ ਖਾ ਸਕਦਾ ਮਿਰਚ ਉਸ ਹਿਸਾਬ ਨਾਲ ਪਾਇਓ। ਤੇ ਬਾਕੀ ਜੋ ਵੀ ਆਪਾਂ ਮਸਾਲੇ ਐਡ ਕਰਾਂਗੇ ਉਹ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਵਾਂਗੇ। ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ ਤੇ ਕਰਦੇ ਹਾਂ ਆਪਾਂ ਪ੍ਰੋਸੀਜਰ ਸ਼ੁਰੂ ਨਵੀਂ ਵੀਡੀਓ ਦਾ। ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਪਲੀਜ਼ ਸਕਿੱਪ ਨਾ ਕਰਿਓ। ਤੇ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਕਰਕੇ ਸੁਕਾ ਲੈਣੀ ਹੈ ਇਹ, ਵੈਸੇ ਤਾਂ ਆਲਰੇਡੀ ਸੁੱਕ ਹੀ ਗਈ ਆ। ਤੇ ਫਿਰ ਆਪਾਂ ਜੋ ਵੀ ਕਰਨਾ ਉਹ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਟਮਾਟਰ ਵੀ ਬਰੀਕ ਬਰੀਕ ਚੀਰ ਲੈਣਾ। ਤੇ ਆਹ ਆਪਣੀ ਚੀਜ਼ਾਂ ਆ, ਆਹ ਦੋ ਚੀਜ਼ਾਂ ਪਾਉਣੀਆਂ ਆਪਾਂ ਇਹਦੇ 'ਚ, ਇੱਕ ਟਮਾਟਰ ਪਾਉਣਾ, ਹਰੀ ਮਿਰਚ ਪਾਉਣੀ ਆ। ਬਾਕੀ ਜੋ ਪਾਵਾਂਗੇ ਤੁਹਾਨੂੰ ਬਾਅਦ 'ਚ ਦਿਖਾਉਣਾ। ਤੇ ਐਂਡ ਤੱਕ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਚਲੋ ਮਿਲਦੇ ਹਾਂ ਤੇ ਕਰਦੇ ਹਾਂ ਤਿਆਰੀ ਆਪਾਂ ਇਸ ਦਾਲ ਦੀ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਆਪਾਂ ਸਾਰਾ ਕੁਛ ਆਪਣਾ ਮਟੀਰੀਅਲ ਤਿਆਰ ਹੋ ਗਿਆ ਆ। ਹਰੀ ਮਿਰਚ ਵੀ ਆਪਾਂ ਕੱਟ ਲਈ ਆ ਤੇ ਸ਼ਿਮਲਾ ਮਿਰਚ ਤੁਹਾਨੂੰ ਦਿਖਾ ਚੁੱਕੇ ਆ। ਇੱਧਰ ਆਪਾਂ ਫਰਾਈ ਪੈਨ ਰੱਖ ਲਿਆ ਆ। ਆਹ ਤੁਸੀਂ ਦੇਖ ਸਕਦੇ ਆ, ਇਹ 'ਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਤੇਲ, ਮਤਲਬ ਚਮਚਾ ਇੱਕ ਡੇਢ, ਥੋੜ੍ਹੀ ਜਿਹੀ ਘੱਟ ਕਰ ਲਈ। ਗੈਸ ਜਿੱਦਾਂ ਆਪਾਂ ਚਲਾ ਦਿੱਤੀ ਹੈ, ਤੁਸੀਂ ਦੇਖ ਸਕਦੇ ਆ, ਦੇਖੋ ਗੈਸ ਆਪਣੀ ਚੱਲ ਗਈ ਆ। ਤੇ ਹੁਣ ਆਪਾਂ ਇਹ 'ਚ ਤੇਲ ਪਾਉਣ ਲੱਗੇ ਆ।
ਮੈਂ ਚਮਚਾ ਡੇਢ ਕੁ ਪਾਉਣਾ ਆਪਾਂ ਬਸ।
ਵਾਧੂ।
ਵਾਧੂ ਵਾਧੂ। ਹੁਣ ਥੋੜ੍ਹਾ ਤੇਲ ਗਰਮ ਹੋ ਲੈਣ ਦੇ, ਇਹਦੇ 'ਚ ਪਾਵਾਂਗੇ ਆਪਾਂ ਜੀਰਾ। ਜੇ ਤੇਲ ਥੋੜ੍ਹਾ ਜਿਹਾ ਗਰਮ ਹੋ ਗਿਆ। ਇੱਕ ਚੀਜ਼ ਭੁੱਲ ਗਿਆ, ਉਹ ਵੀ ਅਸੀਂ ਬਾਅਦ 'ਚ ਤਿਆਰ ਕਰਦੇ ਹਾਂ। ਤੇ ਥੋੜ੍ਹਾ ਅਦਰਕ ਵੀ ਚਾਹੀਦਾ।
ਵਿੱਚ ਭੁੰਨਣਾ?
ਨਹੀਂ, ਭੁੰਨਣਾ ਨਹੀਂ ਹੈਗਾ, ਉਹ ਬਾਅਦ 'ਚ ਕਰ ਪਾਵਾਂਗੇ। ਬਸ ਹੋ ਗਿਆ ਤਾਂ ਇਹਦੇ 'ਚ ਪਾ ਦਿਓ ਹੁਣ ਤੂੰ ਆਹ। ਹੁਣ ਜੀਰਾ ਪਾ ਦਿੱਤਾ ਬਸ। ਪਾਣੀ ਮੈਨੂੰ ਲੱਗਦਾ ਗਿੱਲੀ ਸੀ।
ਚਲੋ ਦਾਲ।
ਹੁਣ ਦਾਲ ਲਿਆਓ। ਹੁਣ ਆਪਾਂ ਜੀਰਾ ਇਹਦੇ 'ਚ ਪਾ ਦਿੱਤਾ ਆ। ਹੁਣ ਇਹਦੇ 'ਚ ਪਾਵਾਂਗੇ ਆਪਾਂ ਦਾਲ। ਦਾਲ ਤੁਸੀਂ ਆਪਣੇ ਹਿਸਾਬ ਨਾਲ ਪਾਣੀ, ਪਰ ਅਸੀਂ ਤਾਂ ਜ਼ਿਆਦਾ ਹੀ ਪਾ ਲਈ। ਅੱਜ ਪਹਿਲੀ ਵਾਰ ਟਰਾਈ ਕਰਨ ਲੱਗੇ ਸੀਗੇ, ਪਹਿਲੀ ਵਾਰੀ ਜ਼ਿਆਦਾ ਦਾਲ ਪਾ ਲਈ ਆ।
ਥੋੜ੍ਹੀ ਰੱਖ ਲੈਂਦੇ ਆ।
ਚੱਲ ਪਾ।
ਚੀਲਾ ਬਣਾ ਲਾਂਗੇ ਕੱਲ੍ਹ।
ਮੈਂ ਤਾਂ ਬਾਟੀ ਪਾਈ ਸੀ ਇੱਕ ਦਾਲ ਦੀ। ਆਹ ਆਪਾਂ ਦਾਲ ਇਹਦੇ 'ਚ ਪਾ ਲਈ, ਹੁਣ ਇਹਨੂੰ ਆਪਾਂ ਭੁੰਨ ਲਾਂਗੇ ਥੋੜ੍ਹੀ ਜਿਹੀ। ਭੁੰਨਾਂਗੇ ਜਿੱਦਾਂ ਵੀ ਆਪਾਂ ਤੁਹਾਨੂੰ ਦੱਸਾਂਗੇ ਉਸ ਹਿਸਾਬ ਨਾਲ ਹੀ ਤੁਸੀਂ ਰੱਖਣਾ। ਤਾਂ ਆਪਾਂ ਵੀ ਪਹਿਲੇ ਦਿਨ ਟਰਾਈ ਕਰਨ ਲੱਗੇ ਹਾਂ ਤੇ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦਾਲ ਨੂੰ ਕਿੱਥੋਂ ਤੱਕ ਭੁੰਨਣਾ ਉਹ ਤੁਹਾਨੂੰ ਆਪਾਂ ਬਾਅਦ 'ਚ ਦੱਸਾਂਗੇ।
ਉਹ ਰਹਿਣ ਦੇ ਨਹੀਂ।
ਦੇਖ ਲਾ। ਤੇ ਜੋ ਵੀ ਮਸਾਲੇ ਪਾਉਣੇ ਆ ਉਹ ਤੁਸੀਂ ਦੇਖ ਲਿਓ, ਤੇ ਬਾਕੀ ਫਿਰ ਤੁਸੀਂ ਉਹ ਮਸਾਲੇ ਜਿੱਦਾਂ ਆਪਣੇ ਸਵਾਦ ਅਨੁਸਾਰ ਹੀ ਕਰਨੇ ਆ। ਤੇ ਤੁਸੀਂ ਪਾ ਸਕਦੇ ਹੋ ਆਪਣੇ ਸਵਾਦ ਅਨੁਸਾਰ ਹੀ ਮਸਾਲੇ। ਤੇ ਜਿਹੜੀ ਇਹਦੀ ਬਿਲਕੁਲ ਖਾਸ ਚੀਜ਼ ਆ, ਉਹ ਤੁਹਾਨੂੰ ਆਪਾਂ ਐਂਡ 'ਚ ਦੱਸਾਂਗੇ। ਸਾਡੀ ਵੀਡੀਓ ਦੇ ਐਂਡ 'ਚ ਤੁਸੀਂ ਦੇਖਿਓ, ਜਿਹੜੀ ਚੀਜ਼ ਨੂੰ ਆਪਾਂ ਇਸ ਦਾ ਥੋੜ੍ਹਾ ਜਿਹਾ ਟੇਸਟ ਚੇਂਜ ਹੋ ਜਾਊਗਾ ਦਾਲ ਦਾ, ਉਹ ਇਹਦਾ ਟ੍ਰਿਕ ਆ, ਉਹ ਆਪਾਂ ਐਂਡ 'ਚ ਯੂਜ਼ ਕਰਨੀ ਆ, ਤਾਂ ਤੁਹਾਨੂੰ ਐਂਡ 'ਚ ਦਿਖਾਵਾਂਗੇ। ਪਲੀਜ਼ ਸਾਡੀ ਵੀਡੀਓ ਨੂੰ ਕੰਟੀਨਿਊ ਦੇਖਿਓ ਤੇ ਸਕਿੱਪ ਨਾ ਕਰਿਓ। ਹੁਣ ਤੱਕ ਜਿੰਨਾ ਤੁਸੀਂ ਸਾਨੂੰ ਪਿਆਰ ਦਿੱਤਾ, ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਤੇ ਹੁਣ ਛੇਤੀ ਛੇਤੀ ਸਾਡੇ ਸਬਸਕ੍ਰਾਈਬਰ ਤਾਂ ਵੱਧ ਗਿਆ ਸਾਡਾ, ਹੁਣ ਜਿੱਦਾਂ ਕਹਿਣ ਦੀ ਉਹੀ ਗੱਲ ਹੈ, ਵਾਚ ਟਾਈਮ ਨਹੀਂ ਵਧਿਆ ਹੈਗਾ, ਤੇ ਤੁਹਾਡੀ ਕਿਰਪਾ ਦੇ ਨਾਲ ਉਹ ਵੀ ਤੁਸੀਂ ਵਧਾ ਦੇਣਾ। ਸਾਨੂੰ ਪੂਰੀ ਉਮੀਦ ਹੈ ਤੁਹਾਡੇ ਨਾਲ। ਜਿੰਨੇ ਵੀ ਸਾਡੇ ਨਾਲ 1100 ਪਰਸਨ ਜੁੜਿਆ ਹੋਇਆ ਆ, ਤਹਿ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਉਮੀਦ ਨਹੀਂ ਸੀਗੀ, ਉਮੀਦ ਤੋਂ ਕਿਤੇ ਵੱਧ ਜੁੜ ਗਏ ਤੁਸੀਂ ਸਾਡੇ ਨਾਲ। ਤੇ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਲੱਗਦੀਆਂ ਹੁੰਦੀਆਂ ਨੇ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਕਮੈਂਟ ਨਹੀਂ ਕਰਦੇ ਤੁਸੀਂ, ਵੀਡੀਓ ਦੇਖਦੇ ਤਾਂ ਜ਼ਰੂਰ ਆ, ਪਰ ਕਮੈਂਟ ਨਹੀਂ ਕਰਦੇ ਹੈਗੇ। ਪਲੀਜ਼ ਸਾਡੀ ਵੀਡੀਓ ਨੂੰ ਕਮੈਂਟ ਵੀ ਕਰਿਆ ਕਰੋ। ਤੇ ਇਸ ਲਈ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਰੈਸਪੀਆਂ ਲੈ ਕੇ ਆਵਾਂਗੇ। ਤੇ ਹੁਣ ਜਿੱਦਾਂ ਆਪਾਂ ਦਾਲ ਨੂੰ ਕਰਦੇ ਪਏ ਹਾਂ, ਭੁੰਨਦੇ ਪਏ ਹਾਂ, ਤੇ ਦਾਲ ਨੂੰ ਕਿੱਥੋਂ ਤੱਕ ਭੁੰਨਣਾ ਆ, ਉਹ ਤੁਹਾਨੂੰ ਆਪਾਂ ਦੱਸਾਂਗੇ ਬਾਅਦ 'ਚ, ਮਤਲਬ ਦਿਖਾਵਾਂਗੇ ਦਾਲ ਕਦੋਂ ਤਿਆਰ ਹੋ ਜਾਂਦੀ। ਫਿਲਹਾਲ ਤਾਂ ਆਪਾਂ ਦਾਲ ਨੂੰ ਭੁੰਨ ਰਹੇ ਹਾਂ, ਤੇ ਜਦੋਂ ਇਹ ਭੁੰਨੀ ਗਈ ਤਾਂ ਤੁਹਾਨੂੰ ਦਿਖਾਵਾਂਗੇ ਆਪਾਂ ਇਹਨੂੰ ਕਿੱਦਾਂ ਚੈੱਕ ਕਰਨਾ ਕਿ ਸਾਡੀ ਦਾਲ ਹੁਣ ਤਿਆਰ ਹੋ ਚੁੱਕੀ ਆ। ਤੇ ਲੂਣ ਬਾਅਦ ਚ ਪਾਵਾਂਗੇ। ਆਹ ਹੁਣ ਆਪਣੀ ਦਾਲ ਜਿੱਦਾਂ ਕਿ ਬਣ ਕੇ ਤਿਆਰ ਹੋ ਚੁੱਕੀ ਆ, ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂ, ਦੇਖ ਲਓ, ਆਹ ਬਣ ਗਈ ਆ, ਬਣ ਕੇ ਦਾਲ ਤਿਆਰ ਹੋ ਗਈ। ਹੁਣ ਇਹਦੇ 'ਚ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਤੇ ਮਿਰਚਾਂ ਆਪਾਂ ਇਕੱਠੀਆਂ ਪਾ ਦੇਣੀਆਂ। ਤੇ ਗੈਸ ਦਾ ਤੁਸੀਂ ਫਲੇਮ ਮੀਡੀਅਮ ਹੀ ਰੱਖਿਓ। ਤੇ ਆਪਾਂ ਤੁਹਾਨੂੰ ਤਾਂ ਹੀ ਮਤਲਬ ਕਿ ਦੱਸ ਰਹੇ ਕਿ ਮਤਲਬ ਕਿੰਨਾ ਕੀ ਪਾਉਣਾ, ਕਿਉਂਕਿ ਆਪਣੇ ਆਪਣੇ ਫੈਮਿਲੀ ਦੇ ਹਿਸਾਬ ਨਾਲ ਆਪਾਂ ਬਣਾਉਣਾ ਹੁੰਦਾ ਨਾ, ਤੇ ਇਸ ਕਰਕੇ ਆਪਾਂ ਫਿਰ ਉਸ ਹਿਸਾਬ ਨਾਲ ਹੀ ਦੱਸ ਦਈਦਾ ਕਿ ਤੁਸੀਂ ਆਹ ਚੀਜ਼ਾਂ ਪਾ ਲਓ ਇਸ ਹਿਸਾਬ ਨਾਲ ਨਾ। ਹੁਣ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਇੱਕ ਕੌਲੀ ਦਾਲ ਦੀ ਲੈ ਲਓ, ਇੱਦਾਂ ਇੰਨੇ ਕੁ ਪਿਆਜ਼ ਲੈ ਲਓ, ਆਹ ਲੈ ਲਓ ਨਾ, ਤੇ ਫਿਰ ਕਈ ਵਾਰੀ ਘਰ ਦੇ ਮੈਂਬਰ ਜ਼ਿਆਦਾ ਹੁੰਦੇ ਆ ਤੇ ਉਹ ਪੂਰੀ ਆਉਂਦੀ ਨਹੀਂ ਹੈਗੀ ਕਿਸੇ ਨੂੰ, ਤੇ ਕਈ ਵਾਰੀ ਆਹ ਚੀਜ਼ ਪਸੰਦ ਆ ਜਾਂਦੀ ਆ। ਤੇ ਹੁਣ ਤੁਸੀਂ ਦੇਖ ਸਕਦੇ ਆ ਕਿ ਆਪਾਂ ਮਤਲਬ ਕਿ ਪਿਆਜ਼ ਇਹਦੇ 'ਚ ਪਾ ਲਏ ਆ। ਹੁਣ ਪਿਆਜ਼ ਨੂੰ ਇਹਨਾਂ ਨੂੰ 4-5 ਮਿੰਟ ਤੱਕ ਰੱਖਾਂਗੇ ਆਪਾਂ ਹੁਣ ਇਹਨੂੰ ਵਿੱਚ, ਤੇ ਨਾਲ ਹੀ ਆਪਾਂ ਇਹਦੇ 'ਚ ਲੂਣ ਐਡ ਕਰ ਲਾਂਗੇ। ਲੂਣ ਐਡ ਕਰ ਲਾਂਗੇ ਥੋੜ੍ਹਾ ਜਿਹਾ। 2 ਕੁ ਮਿੰਟ ਇਹਨੂੰ ਰਿਝਾਵਾਂਗੇ। ਵਿੱਚ ਹੀ ਆਪਾਂ ਇਹਦੇ 'ਚ ਹੁਣ ਸ਼ਿਮਲਾ ਮਿਰਚ ਪਾ ਲਾਂਗੇ ਨਾ। ਸ਼ਿਮਲਾ ਮਿਰਚ ਤੁਹਾਡੀ, ਸ਼ਿਮਲਾ ਮਿਰਚ ਪਾ ਕੇ ਵਧੀਆ ਬਣਦਾ, ਵੈਸੇ ਤੁਹਾਡੀ ਆਪਣੀ ਚੁਆਇਸ ਹੀ ਆ। ਤੇ ਹੁਣ ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦੇਣੀ ਆਪਾਂ। ਸ਼ਿਮਲਾ ਮਿਰਚ ਵੀ ਇਹਦਾ ਆਪਸ਼ਨ ਹੀ ਆ, ਸ਼ਿਮਲਾ ਮਿਰਚ ਵੀ ਵਧੀਆ ਹੁੰਦੀ ਖਾਣ ਨੂੰ। ਤੇ ਹੁਣ ਇਹਨੂੰ ਸਾਰੀ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਪੱਖਾ ਆਪਾਂ ਚਲਾਇਆ ਨਹੀਂ ਹੈਗਾ, ਥੋੜ੍ਹਾ ਜਿਹਾ ਘੱਟ ਚਲਾਇਆ, ਕਿਉਂਕਿ ਫਿਰ ਆਵਾਜ਼ ਨਹੀਂ ਆਉਂਦੀ ਹੈਗੀ ਪੱਖੇ ਦੀ। ਤੇ ਉਹ ਕਿੰਨਾ ਸੋਹਣਾ ਉਹ ਆ ਰਿਹਾ, ਕਲਰ ਕਿੰਨਾ ਸੋਹਣਾ ਆ ਰਿਹਾ, ਵੇਖੋ। ਥੋੜ੍ਹੀ ਗੱਲ
ਹੈਂ?
ਅਜੇ ਅਜੇ ਟਮਾਟਰ ਪਾਉਣੇ ਆ, ਟਮਾਟਰ ਵੀ ਪਾਵਾਂਗੇ।
ਟਮਾਟਰ ਨਹੀਂ ਪਾਏ।
ਟਮਾਟਰ ਐਂਡ 'ਚ ਪਾਵਾਂਗੇ। ਇਹਦੇ 'ਚ ਥੋੜ੍ਹੀ ਜਿਹੀ ਆਹ ਦੇਗੀ ਮਿਰਚ ਵੀ ਪਾਉਣੀ ਆ, ਥੋੜ੍ਹੀ ਜਿਹੀਆਂ ਕਾਲੀ ਮਿਰਚ ਵੀ ਪਾਉਣੀ ਆ। ਤੇ ਹੁਣ ਇਹਦੇ 'ਚ ਪਾ ਦੇਣਾ ਆਹ ਚਾਟ ਮਸਾਲਾ ਪਾ ਦਿਓ। ਇਹ ਵੀ ਤੁਸੀਂ ਸਵਾਦ ਅਨੁਸਾਰ ਹੀ ਪਾਉਣਾ ਹੈ ਤੇ ਖੱਟਾ ਮਿੱਠਾ ਜਿਹਾ ਹੋ ਜਾਊਗਾ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ।
ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ 'ਚ, ਕੀ ਕਹਿੰਦੇ ਆ, ਆਪਣਾ ਇੱਕ ਚੀਜ਼ ਰਹਿ ਗਈ ਆ, ਕਾਲੀਆਂ ਮਿਰਚਾਂ। ਕਾਲੀ ਮਿਰਚ ਥੋੜ੍ਹੀ ਜਿਹੀ ਪਾਵਾਂਗੇ ਇਹਦੇ 'ਚ ਆਪਾਂ ਕਾਲੀ ਮਿਰਚ। ਆਪਣੇ ਆਪਣੇ ਸਵਾਦ ਅਨੁਸਾਰ ਪਾ ਲੈਣਾ। ਕਈ ਵਾਰੀ ਹਰੀ ਮਿਰਚ ਜ਼ਿਆਦਾ ਵੀ ਕੌੜੀ ਹੁੰਦੀ ਆ। ਜਿਹਨੇ ਕੌੜੀ ਖਾਣੀ ਹੁੰਦੀ ਤਾਂ ਕੌੜੀ ਜ਼ਿਆਦਾ ਵੀ ਕਰ ਸਕਦਾ, ਜ਼ਰੂਰੀ ਨਹੀਂ ਹੈਗਾ। ਅਸੀਂ ਥੋੜ੍ਹੇ ਘੱਟ ਖਾਂਦੇ ਹਾਂ ਤੇ ਇਸ ਕਰਕੇ ਉਸ ਹਿਸਾਬ ਨਾਲ ਬਣਾਵਾਂਗੇ। ਤੇ ਹੁਣ ਇਹਦੇ 'ਚ ਜੋ ਵੀ ਆਪਾਂ ਤਕਰੀਬਨ ਥੋੜ੍ਹੀ ਜਿਹੀ ਇਹਦੇ 'ਚ ਹਲਦੀ ਵੀ ਪਾਵਾਂਗੇ, ਥੋੜ੍ਹਾ ਕਲਰ ਚੇਂਜ ਹੋ ਜਾਊਗਾ। ਅੱਧਾ ਚਮਚਾ ਹਲਦੀ ਦਾ ਪਾ ਦਿੰਦੇ। ਤਕਰੀਬਨ ਤਕਰੀਬਨ ਹੁਣ ਤਿਆਰ ਹੋ ਚੁੱਕੀ ਹੈ ਆਪਣੀ ਦਾਲ। ਆਪ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਓ ਤੇ ਬਿਲਕੁਲ ਹੈਲਥੀ ਆ, ਕੋਈ ਇਹਦੇ ਸਾਈਡ ਇਫੈਕਟ ਨਹੀਂ ਹੈਗਾ ਇਹਦਾ। ਤੇ ਕਈ ਵਾਰ ਨਹੀਂ ਕੁਛ ਖਾਣ ਨੂੰ ਕਰਦਾ, ਥੋੜ੍ਹੀ ਜਿਹੀ ਹਲਦੀ ਪਾਉਣੀ, ਅੱਧਾ ਕੁ ਚਮਚਾ, ਕਲਰ ਚੇਂਜ ਕਰਨ ਵਾਸਤੇ। ਤੇ ਹੁਣ ਦਾਲ ਬਿਲਕੁਲ ਬਿਲਕੁਲ ਤਿਆਰ ਹੋ ਗਈ ਆ। ਹੁਣ ਇਹਦੇ 'ਚ ਆਪਾਂ ਜੋ ਆਪਣੇ ਲਾਸਟ ਚੀਜ਼ਾਂ ਨੇ, ਉਹ ਵੀ ਪਾਉਣ ਵਾਲੀਆਂ ਰਹਿ ਗਈਆਂ ਨੇ, ਜਿਹਦੇ ਬਿਨਾਂ ਆਪਣੀ ਦਾਲ ਥੋੜ੍ਹੀ ਅਧੂਰੀ ਆ, ਤੇ ਉਹ ਚੀਜ਼ਾਂ ਪਾਵਾਂਗੇ ਇਹਦੇ 'ਚ। ਪਰ ਜੇ ਤੁਹਾਡੇ ਕੋਲ ਹਰਾ ਧਨੀਆ ਹੈਗਾ, ਹਰਾ ਧਨੀਆ ਵੀ ਪਾ ਸਕਦੇ ਆ। ਸਾਡੇ ਕੋਲ ਤਾਂ ਹੈ ਨਹੀਂ ਗਾ, ਕਿਉਂਕਿ ਇੱਥੇ ਮੌਸਮ ਹੀ ਹਜੇ ਹੋਇਆ ਨਹੀਂ ਗਾ ਹਰੇ ਧਨੀਆ ਵਾਲਾ। ਇੰਡੀਆ 'ਚ ਤਾਂ ਮਿਲ ਜਾਂਦਾ ਆਪਣੇ, ਪਰ ਇੱਥੇ ਹਜੇ ਆਇਆ ਨਹੀਂ ਹੈਗਾ ਸ਼ੋਪ 'ਤੇ। ਤੇ ਹੁਣ ਪਾਵਾਂਗੇ ਇਹਦੇ 'ਚ ਆਪਾਂ ਟਮਾਟਰ, ਜੋ ਕਿ ਆਪਣੀ ਦਾਲ ਨੂੰ ਥੋੜ੍ਹਾ ਜਿਹਾ ਹੋਰ ਪਾਣੀ ਕੱਢ ਦੇ ਪਾਣੀ, ਜੋ ਕਿ ਆਪਣੀ ਦਾਲ ਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਟੇਸਟੀ ਬਣਾ ਦੂਗਾ।
ਪਾਣੀ ਸੀ।
ਆਹ ਦੇਖ ਸਕਦੇ ਕਿੰਨਾ ਸੋਹਣਾ ਕਮਿਊਨੀਕੇਸ਼ਨ ਹੋ ਗਿਆ, ਕਮਿਊਨੀਕੇਸ਼ਨ ਕਿ ਕਮਿਊਨੀਕੇਸ਼ਨ ਹੋ ਗਿਆ। ਤੇ ਤੁਸੀਂ ਦੇਖ ਸਕਦੇ ਆ। ਤੇ ਪਾਣੀ ਇਹਦਾ ਨਿਚੋੜ ਦੇਣਾ ਟਮਾਟਰਾਂ ਦਾ, ਬਿਲਕੁਲ ਪਾਣੀ ਨਹੀਂ ਪਾਉਣਾ ਹੈਗਾ। ਜਿੱਦਾਂ ਕਿ ਆਹ ਦੇਖ ਲਓ, ਇਹ ਇੱਥੋਂ ਦੇ ਟਮਾਟਰ ਇੱਦਾਂ ਦੇ ਹੀ ਆ, ਇੰਡੀਆ ਦੇ ਆਪਣੇ ਹੋਰ ਹਿਸਾਬ ਦੇ ਹੁੰਦੇ ਆ। ਤੇ ਪਾਣੀ ਛੱਡ ਗਏ ਆ। ਤੇ ਆਹ ਦੇਖੋ ਕਿੰਨਾ ਸੋਹਣਾ ਰੰਗ ਆ ਰਿਹਾ। ਹੁਣ ਆਪਾਂ ਇਹ ਸਾਰਾ ਕੁਛ ਮਿਕਸ ਕਰ ਚੁੱਕੇ ਆ ਤੇ ਮੈਨੂੰ ਲੱਗਦਾ ਕੀ ਆ, ਹੁਣ ਇਹਦੇ 'ਚ ਆਪਾਂ ਸਾਰੀਆਂ ਆਈਟਮਾਂ ਚੀਜ਼ਾਂ ਮਿਕਸ ਕਰ ਲਈਆਂ ਨੇ ਤੇ ਪਿਆਜ਼ ਵੀ, ਟਮਾਟਰ ਵੀ ਪਾ ਲਿਆ ਸੀਗਾ। ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਅਦਰਕ। ਅਦਰਕ ਉਹ ਪਿਆ, ਅਦਰਕ ਨੂੰ ਪਾਵਾਂਗੇ ਆਪਾਂ ਕੱਦੂਕਸ਼ ਕਰਕੇ, ਜਿਹਦੇ ਨਾਲ ਖਾਣ 'ਚ ਥੋੜ੍ਹਾ ਟੇਸਟ ਇਹਦਾ ਲੱਗੂਗਾ, ਸਵਾਦ। ਤੇ ਬਾਅਦ 'ਚ ਐਂਡ ਵਾਲੀ ਚੀਜ਼ ਤੇ ਤੁਹਾਨੂੰ ਦਿਖਾਈ ਨਹੀਂ ਗੀ, ਉਹ ਵੀ ਤੁਹਾਨੂੰ ਦਿਖਾਵਾਂਗੇ।
ਬਰੀਕ ਇਹਦੇ ਚ ਕਰਾਂ ਕਿ ਇਹਦੇ ਚ ਕਰਾਂ?
ਇਹਦੇ 'ਚ ਕਰ, ਦੂਜੇ 'ਚ।
ਵੱਡੇ ਚ?
ਇਹਦੇ 'ਚ, ਇਹਦੇ 'ਚ। ਇੱਦਾਂ ਕਰਕੇ ਆਪਾਂ ਇਹਨੂੰ ਕੱਦੂਕਸ਼ ਕਰ ਲਾਂਗੇ ਆਪਣੇ ਅਦਰਕ ਨੂੰ। ਅਦਰਕ ਵੀ ਪਾ ਲਿਓ ਤੇ ਅਦਰਕ ਨਾਲ ਥੋੜ੍ਹਾ ਟੇਸਟ ਜਿਹਾ ਬਣ ਜੂਗਾ ਇਹਦਾ।
ਬਸ।
ਦੇਖ ਲੈ ਕਿੰਨਾ ਕੁ ਸਹੀ ਆ।
ਜ਼ਿਆਦਾ ਫਿਰ ਮੇਰੇ ਚਾਵਲ ਥੋੜ੍ਹਾ।
ਇੱਦਾਂ ਕਰਕੇ ਆਪਾਂ ਇਹਨੂੰ ਪਾ ਲੈਣਾ ਅਦਰਕ ਨੂੰ। ਅਦਰਕ ਥੋੜ੍ਹਾ ਆ, ਥੋੜ੍ਹਾ ਹੋਰ ਪਾ ਲੈਣਾ।
ਅਦਰਕ ਵੀ ਆਪਾਂ ਵਿੱਚ ਪਾ ਲਿਆ ਇਹਦੇ 'ਚ ਦਾਲ 'ਚ, ਤੇ ਗੈਸ ਆਪਾਂ ਬਿਲਕੁਲ ਸਲੋ ਕੀਤੀ ਹੋਈ ਆ। ਹੁਣ 2-3 ਮਿੰਟ ਪਕਾਵਾਂਗੇ ਬਸ ਅਦਰਕ ਥੋੜ੍ਹਾ ਜਿਹਾ। ਹੁਣ ਇਹਦੇ 'ਚ ਰਹਿ ਗਈ ਆ ਲਾਸਟ ਆਈਟਮ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਲਾਸਟ ਆਈਟਮ ਆਪਣੀ ਕਿਹੜੀ ਆ। ਉਹ ਹੈਗਾ ਆ, ਉਹ ਵੀ ਆਪਾਂ ਦਿਖਾ ਰਹੇ ਤੁਹਾਨੂੰ ਆਪਾਂ ਕੀ ਪਾਉਣਾ ਨਾ। ਤੇ ਲਾਸਟ ਚੀਜ਼ ਆ, ਹੁਣ ਆਪਣੀ ਦਾਲ ਬਣ ਕੇ ਤਿਆਰ ਹੋ ਚੁੱਕੀ ਆ, ਆਪਾਂ ਸਾਰੀ ਆਈਟਮਾਂ ਪਾ ਦਿੱਤੀਆਂ ਇਹਦੇ ਵਿੱਚ ਤੇ ਸਭ ਕੁਛ ਸਹੀ ਆ। ਤੇ ਹੁਣ ਪਾਵਾਂਗੇ ਇਹਦੇ 'ਚ ਆਪਾਂ ਨਿੰਬੂ।
ਆਹ ਪਾਣੀ ਚ ਸੁਕਾਉਣਾ ਨੀ?
ਪਾਣੀ ਆਈਂ ਸੁੱਕਣਾ ਪਾਣੀ, ਕਿਉਂਕਿ ਸ਼ਿਮਲਾ ਮਿਰਚ ਇੱਦਾਂ ਦੀਆਂ ਹੋਣੀਆਂ ਨਾ, ਪਾਣੀ ਨਹੀਂ ਸੁੱਕਣਾ ਹੈਗਾ। ਤੇ ਸ਼ਿਮਲਾ ਮਿਰਚ ਥੋੜ੍ਹੀ ਜਿਹੀ ਹੋਰ ਹਿਸਾਬ ਦੀਆਂ ਨੇ, ਇਸ ਕਰਕੇ ਥੋੜ੍ਹਾ ਇੰਡੀਆ 'ਚ ਆਪਣੇ ਹੋਰ ਹਿਸਾਬ ਦੀ ਹੁੰਦੀ ਹੈ ਸ਼ਿਮਲਾ ਮਿਰਚ। ਇਹ ਪਾਣੀ ਜਿਹਾ ਛੱਡ ਦਿੰਦੀਆਂ ਨੇ, ਮਿੱਠੀਆਂ ਜਿਹੀਆਂ ਹੁੰਦੀਆਂ ਥੋੜ੍ਹੀ ਜਿਹੀਆਂ। ਇਹ ਤਾਂ ਆਪਸ਼ਨ ਹੀ ਆ ਵੈਸੇ।
ਮੈਂ ਥੋੜ੍ਹੇ ਜਿਹੇ ਮਾੜਾ ਸੇਕ ਕਰਕੇ।
ਨਹੀਂ, ਸਹੀ ਆ ਬਸ। ਹੁਣ ਪਾ ਦਿਓ ਤੁਸੀਂ ਨਿੰਬੂ। ਹੁਣ ਆਹ ਹੈਗਾ ਆਪਣਾ ਆਖਰੀ ਆਪਸ਼ਨ, ਨਿੰਬੂ। ਇਹ ਪਾਉਣਾ ਬਹੁਤ ਜ਼ਰੂਰੀ ਆ। ਇਹਦੇ ਨਾਲ ਆਪਣੀ ਜਿਹੜੀ ਆਹ ਦਾਲ ਹੈ, ਇਹਦਾ ਟੇਸਟ ਥੋੜ੍ਹਾ ਜਿਹਾ ਖੱਟਾ ਮਿੱਠਾ ਹੋ ਜਾਊਗਾ। ਤੇ ਥੋੜ੍ਹਾ ਜਿਹਾ ਨਿੰਬੂ ਆਪਾਂ ਪਾ ਲਾਂਗੇ। ਆਪਾਂ ਅੱਧਾ ਨਿੰਬੂ ਪਾਇਆ ਆ ਇੱਕ ਕੌਲੀ ਦਾਲ 'ਚ, ਤੇ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਵੀ ਪਾ ਸਕਦੇ ਆ। ਤੇ ਜੇ ਆਪਾਂ ਨੂੰ ਘੱਟ ਵੱਧ ਲੱਗਾ, ਆਪਾਂ ਹੋਰ ਪਾ ਲੈਣਾ। ਤੇ ਹੁਣ ਆਪਣੀ ਦਾਲ ਬਣ ਕੇ ਜਿੱਦਾਂ ਕਿ ਰੈਡੀ ਹੋ ਚੁੱਕੀ ਹੈ, ਬਸ ਇੱਕ ਕਮੀ ਰਹਿ ਗਈ ਆ, ਉਹ ਤੁਹਾਨੂੰ ਦੱਸ ਹੀ ਚੁੱਕੇ ਆ ਕਿ ਧਨੀਏ ਦੀ। ਥੋੜ੍ਹਾ ਜਿਹਾ ਧਨੀਆ ਪਾਉਂਦੇ ਨਾ, ਤੇ ਦਾਲ ਦਾ ਥੋੜ੍ਹਾ ਕਲਰ ਹੋਰ ਚੇਂਜ ਹੋ ਜਾਣਾ ਸੀਗਾ। ਤੇ ਆਹ ਬਣ ਗਈ ਆਪਣੀ ਦਾਲ ਦੀ ਫਾਈਨਲ ਲੁੱਕ। ਦਾਲ ਬਣ ਕੇ ਆਪਣੀ ਹੋ ਗਈ ਆ ਤਿਆਰ। ਹੁਣ ਇਹਨੂੰ ਆਪਾਂ ਖਾ ਕੇ ਤੇ ਫਿਰ ਦੇਖਦੇ ਹਾਂ ਕਿੱਦਾਂ ਦੀ ਬਣੀ। ਨਿੰਬੂ ਆਪਾਂ ਅੱਧਾ ਪਾ ਚੁੱਕੇ ਹਾਂ, ਹੁਣ ਪਤਾ ਨਹੀਂ ਖੱਟਾ ਕਿੰਨਾ ਕੁ ਹੁੰਦਾ ਇਹ ਨਿੰਬੂ। ਇੰਡੀਆ ਦਾ ਤਾਂ ਮੈਨੂੰ ਲੱਗਦਾ ਅੱਧਾ ਹੀ ਬਹੁਤ ਹੁੰਦਾ ਹੈ। ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਰੈਸਪੀ ਤੇ ਆਹ ਦਾਲ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਆਪਾਂ ਇਹਨੂੰ ਖਾਵਾਂਗੇ। ਤੇ ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜਲਦੀ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ ਤੇ ਰੱਬ ਰਾਖਾ। ਤੇ ਵਾਹਿਗੁਰੂ ਪਰਮਾਤਮਾ ਤੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਤੁਹਾਨੂੰ ਪਤਾ ਹੀ ਆ ਪੰਜਾਬ 'ਚ ਫਲੱਡ ਆਏ ਹੋਏ ਨੇ, ਪਾਣੀ ਬਹੁਤ ਆਇਆ ਹੋਇਆ, ਤੇ ਪਰਮਾਤਮਾ ਸਭ ਨੂੰ ਬਚਾ ਕੇ ਰੱਖੇ। ਤੇ ਅਸੀਂ ਤਾਂ ਬਸ ਪਰਦੇਸਾਂ 'ਚ ਬੈਠੇ ਇਹੀ ਦੁਆ ਕਰ ਸਕਦੇ ਹਾਂ ਰੱਬ ਅੱਗੇ ਅਰਦਾਸ ਵੀ ਰੱਬਾ ਬਸ ਕਰ। ਤੇ ਇੱਥੇ ਆਪਾਂ ਆਪਣੀ ਵੀਡੀਓ ਨੂੰ ਅੱਜ ਦਾ ਐਂਡ ਕਰਦੇ ਹਾਂ ਤੇ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ, ਜਲਦੀ ਮਿਲਦੇ ਹਾਂ। Good bye.